ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ ਤੇ ਅੱਜ ਤੁਹਾਨੂੰ ਅਸੀਂ ਉਸ ਸਫ਼ਰ ਤੇ ਲੈ ਕੇ ਚੱਲਾਂਗੇ ਜਿੱਥੇ ਮੌਤ ਤੇ ਜ਼ਿੰਦਗੀ ਦੇ ਵਿੱਚ ਕੁਝ ਕੁ ਸੈਕਿੰਡ ਦਾ ਫਰਕ ਹੁੰਦਾ, ਕੁਝ ਕੁ ਪਲਾਂ ਦਾ ਫਰਕ ਹੁੰਦਾ। ਅਗਰ ਉਹ ਪਲ ਨਾ ਖੁੰਝਣ ਜਾਂ ਤੁਸੀਂ ਐਨ ਵਕਤ ਤੇ ਆਪਣੀ ਮੂਵਮੈਂਟ ਨਾ ਬਦਲੋ ਤਾਂ ਹੋ ਸਕਦਾ ਤੁਹਾਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣਾ ਪੈ ਜਾਵੇ। ਅਗਰ ਤੁਸੀਂ ਬਾਜ਼ਾਰਾਂ ਦੇ ਵਿੱਚ ਖੜ੍ਹਦੇ ਹੋ ਤਾਂ ਸੁਰੱਖਿਅਤ ਖੜ੍ਹਾ ਜਗ੍ਹਾ ਤੇ ਖੜ੍ਹਿਆ ਕਰੋ, ਕਿਉਂਕਿ ਮੌਤ ਦਾ ਨਹੀਂ ਪਤਾ ਹੁੰਦਾ ਕਿ ਮੌਤ ਕਿਹੜੇ ਪਾਸਿਓਂ ਕਿਹੜਾ ਰੂਪ ਲੈ ਕੇ ਆ ਜਾਵੇ, ਕਿਹੜਾ ਰੂਪ ਧਾਰਨ ਕਰਕੇ ਆ ਜਾਵੇ। ਕਿਉਂਕਿ ਅੱਜ ਤੱਕ ਅੱਜ ਕੱਲ੍ਹ ਜ਼ਿੰਦਗੀ ਇੱਕ ਅੱਖ ਦੇ ਝਮਕੇ ਵਾਂਗ ਆਉਂਦੀ ਹੈ ਅਤੇ ਅੱਖ ਦੇ ਝਮਕੇ ਤੋਂ ਪਹਿਲਾਂ ਹੀ ਚਲੇ ਜਾਂਦੀ ਹੈ। ਸੋ ਜਦੋਂ ਵੀ ਕਿਤੇ ਖੜ੍ਹਦੇ ਹੋ, ਚਾਹੇ ਤੁਸੀਂ ਰਿਲੈਕਸ ਹੋਣ ਲਈ ਖੜ੍ਹਦੇ ਹੋ ਜਾਂ ਫਿਰ ਤੁਸੀਂ ਆਪਣੇ ਸਾਧਨਾਂ ਦੇ ਕੋਲ ਖੜ੍ਹਦੇ ਹੋ, ਸੁਚੇਤ ਹੋ ਕੇ ਖੜ੍ਹਿਆ ਕਰੋ, ਖਾਸ ਕਰਕੇ highway ਦੇ ਉੱਤੇ, ਕਿਉਂਕਿ ਪਤਾ ਨਹੀਂ ਲੱਗਦਾ ਕਿ ਕਦੋਂ ਤੁਹਾਨੂੰ ਮੌਤ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਅਜਿਹੀ ਕੁਝ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਹਦੇ ਵਿੱਚ ਜ਼ਿੰਦਗੀ ਤੇ ਮੌਤ ਤੁਹਾਡੇ ਹਰ ਪਲ ਨੇੜੇ ਆ। ਉਹ ਕਿਵੇਂ ਨੇੜੇ ਆ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗਾ। ਉਹ ਅਸੀਂ ਵੀਡੀਓ ਦੇਖਦੇ ਹਾਂ ਤੇ ਇੱਕ ਵਾਰੀ ਵੀਡੀਓ ਦੇਖੋ ਤੇ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੇ ਵਿਚਾਰ ਜ਼ਰੂਰ ਦਿਆ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਤੁਸੀਂ ਕਿੱਥੋਂ ਕਿੱਥੋਂ ਇਹ ਵੀਡੀਓ ਦੇਖ ਰਹੇ ਹੋ ਤੇ ਕਿੱਥੋਂ ਤੱਕ ਸਾਡੀ ਵੀਡੀਓ ਪਹੁੰਚਦੀ ਆ। ਆਓ ਹੁਣ ਅਸੀਂ ਵੀਡੀਓ ਦੇਖਦੇ ਹਾਂ। ਸੋ ਦੇਖੋ, ਜੇ ਕੁਝ ਕੁ ਪਲਾਂ ਦੀ ਦੇਰੀ ਨਾ ਹੁੰਦੀ ਤਾਂ ਉਹ ਮੋਟਰਸਾਈਕਲ ਚਾਲਕ ਟਰੱਕ ਦੇ ਥੱਲੇ ਆ ਜਾਂਦੇ। ਸੋ ਦੂਜੇ ਸਟੰਟ ਵਿੱਚ ਇੱਕ ਉੱਪਰੋਂ ਪੱਥਰ ਆ ਕੇ ਗਿਰਿਆ ਤੇ ਕਿਵੇਂ ਇੱਕ ਟਰਾਲਾ ਗੱਡੀਆਂ ਨੂੰ ਚੀਰਦਾ ਚਲਿਆ ਗਿਆ। ਰੇਲ ਗੱਡੀ ਉੱਪਰ ਕੋਲ ਲੰਘਦੀ ਕੁਝ ਸੈਕਿੰਡ ਦੀ ਦੇਰੀ ਹੋ ਜਾਂਦੀ ਤਾਂ ਮੋਟਰਸਾਈਕਲ ਚਾਲਕ ਦੀ ਮੌਤ ਰੇਲ ਦੇ ਥੱਲੇ ਆ ਕੇ ਹੋ ਜਾਂਦੀ। ਸੋ ਇਹ ਦੁਨੀਆ ਦੇ ਕਰਿਸ਼ਮੇ ਹੁੰਦੇ ਨੇ ਜਦੋਂ ਬੰਦਾ ਇਸ ਤਰ੍ਹਾਂ ਬਚ ਜਾਂਦਾ ਵਾ, ਕਿਉਂਕਿ ਮੌਤ ਕਦੋਂ ਤੇ ਕਿੱਥੋਂ ਨਿਕਲ ਜਾਵੇ ਕੋਈ ਨਹੀਂ ਜਾਣਦਾ। ਸੋ ਇਹ ਕੁਝ ਕੁ ਕਲਿੱਪ ਇਕੱਠੇ ਕੀਤੇ ਗਏ ਨੇ ਜਿਨ੍ਹਾਂ ਦੇ ਬਾਰੇ ਤੁਹਾਡੇ ਨਾਲ ਸਾਂਝ ਪਾਈ ਗਈ ਆ ਕਿ ਤੁਸੀਂ ਦੇਖੋ ਕਿ ਮੌਤ ਕਿਵੇਂ ਬੰਦੇ ਨੂੰ ਕੋਲੋਂ ਛੂਹ ਕੇ ਲੰਘਦੀ ਹੈ, ਕਿਵੇਂ ਧੱਫਾ ਮਾਰ ਕੇ ਲੰਘਦੀ ਹੈ, ਇੱਕ ਫੂਕ ਦੇ ਫੰਕਾਰੇ ਨਾਲ, ਇੱਕ ਜਿਵੇਂ ਸੱਪ ਡੰਗ ਮਾਰਦਾ ਨਾ ਬਿਨਾਂ ਦੇਰ ਲਾਇਆ, ਉਸੇ ਤਰ੍ਹਾਂ ਕਿਵੇਂ ਇਹ ਮੌਤ ਕੁਝ ਕੁ ਪਲਾਂ ਦੀ ਤੁਹਾਡੇ ਨੇੜੇ ਦੀ ਗੁਜ਼ਰਦੀ ਆ। ਸੋ ਜਦੋਂ ਵੀ ਕਿਤੇ ਰੋਡ 'ਤੇ ਖੜ੍ਹਦੇ ਹੋ ਜਾਂ highway 'ਤੇ ਖੜ੍ਹਦੇ ਹੋ, ਧਿਆਨ ਰੱਖਿਆ ਕਰੋ, ਕਿਉਂਕਿ ਮੌਤ ਦਾ ਨਹੀਂ ਪਤਾ ਕਿ ਕਿਹੜੇ ਪਾਸੇ ਆਉਣੀ ਆ। ਇਹ ਵੀਡੀਓ ਸਾਂਝੀ ਤੁਹਾਡੇ ਨਾਲ ਤਾਂ ਕੀਤੀ ਗਈ ਆ ਕਿਉਂਕਿ ਆਪਾਂ ਸਾਰੇ ਰੋਡਾਂ 'ਤੇ ਜਾਂਦੇ ਹਾਂ, ਸਾਰੇ ਆਪਾਂ ਆਪਣੇ ਕੰਮਾਂ ਕਾਰਾਂ ਲਈ ਬਾਹਰ ਜਾਂਦੇ ਹਾਂ ਅਤੇ ਕਿਤੇ ਰੁਕਣਾ ਵੀ ਪੈਂਦਾ, ਕਿਤੇ ਟਿਕ ਕੇ ਖੜ੍ਹਨਾ ਵੀ ਪੈਂਦਾ ਜਾਂ ਕਿਤੇ ਕਿਸੇ ਦਾ ਇੰਤਜ਼ਾਰ ਵੀ ਕਰਨਾ ਪੈਂਦਾ ਕਿ ਪਿੱਛੇ ਕੋਈ ਆ ਰਿਹਾ ਅਤੇ ਅਸੀਂ ਉਹਦਾ ਵੇਟ ਕਰੀਏ। ਪਰ ਅਗਰ ਤੁਸੀਂ ਇਹੋ ਜਿਹੀ ਸਥਿਤੀ ਵਿੱਚ ਹੋ ਤਾਂ ਕਿਸੇ ਸੇਫ ਪਲੇਸ 'ਤੇ ਖੜ੍ਹੋ, ਕਿਉਂਕਿ highway 'ਤੇ ਹਰ ਮਿੰਟ ਹਰ ਪਲ ਤੁਹਾਨੂੰ ਮੌਤ ਦਾ ਸਾਹਮਣਾ ਕਰਨਾ ਪਵੇਗਾ।
ਸੋ ਦੇਖੋ ਕੁਝ ਕੁ ਪਲਾਂ ਦੇ ਵਿੱਚ ਕਿਵੇਂ ਪੂਰਾ ਪਹਾੜ ਢਹਿ ਢੇਰੀ ਹੋ ਗਿਆ। ਅਗਰ ਕੁਝ ਕੁ ਪਲਾਂ ਦੇ ਸੈਕਿੰਡ ਦੇ ਵਿੱਚ ਹੀ ਗੱਡੀ ਅੱਗੇ ਜਾਂਦੀ ਤਾਂ ਗੱਡੀ ਦਾ ਕੀ ਹਾਲ ਹੁੰਦਾ। ਸੋ ਇਹ ਵੀਡੀਓ ਤੁਹਾਡੇ ਲਈ ਤਾਂ ਲਿਆਂਦੀ ਗਈ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਣੇ ਮਨ ਦੇ ਵਿੱਚ ਰੱਖੋ ਕਿ ਕਿਸੇ ਸਮੇਂ ਵੀ ਕੁਝ ਵੀ ਹੋ ਸਕਦਾ, ਕਿਸੇ ਪਲ ਕੁਝ ਵੀ ਹੋ ਸਕਦਾ। ਸਮਾਂ ਇੱਕ ਇੱਦਾਂ ਦੀ ਚੀਜ਼ ਆ ਕਿ ਤੁਹਾਨੂੰ ਕਿੱਥੇ ਖਿੱਚ ਕੇ ਲੈ ਆਵੇ ਕੋਈ ਨਹੀਂ ਜਾਣਦਾ। ਕੁਝ ਕੁ ਪਲਾਂ ਦੀ ਸੈਕਿੰਡ ਦੇ ਵਿੱਚ ਮੌਤ ਤੇ ਕੁਝ ਕੁ ਪਲਾਂ ਦੇ ਵਿੱਚ ਜ਼ਿੰਦਗੀ। ਲੋਕ ਵੀ ਰਿਸਕ ਲੈਣੋਂ ਹਟਦੇ ਨਹੀਂ। ਇਹ ਵੀਡੀਓ ਤੁਸੀਂ ਦੇਖੋ, ਇੱਕ ਪਲ ਦੇ ਵਿੱਚ ਜ਼ਿੰਦਗੀ ਤੇ ਮੌਤ ਦਾ ਸਫ਼ਰ ਕਿਸ ਤਰ੍ਹਾਂ ਤੈਅ ਹੁੰਦਾ, ਇਹ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਪਰ ਲੋਕ ਵੀ ਮੂਰਖ ਹੋ ਚੁੱਕੇ ਨੇ, ਇਹ ਵੀ ਵੇਟ ਨਹੀਂ ਕਰਨਾ ਚਾਹੁੰਦੇ, ਇੰਤਜ਼ਾਰ ਨਹੀਂ ਕਰਨਾ ਚਾਹੁੰਦੇ, ਕਿਉਂਕਿ ਕੁਛ ਕੁ ਪਲਾਂ ਦੇ ਵਿੱਚ ਕੀਤਾ ਇੰਤਜ਼ਾਰ ਤੁਹਾਡੀ ਜ਼ਿੰਦਗੀ ਬਚਾ ਸਕਦਾ, ਤੁਹਾਨੂੰ ਤੁਹਾਡੇ ਪਰਿਵਾਰਾਂ ਦੇ ਵਿੱਚ ਫਿਰ ਤੋਂ ਬਿਠਾ ਸਕਦਾ। ਸੋ ਇਹ ਉਹ ਪਲ ਸੀ ਜੋ ਕੈਮਰੇ ਦੇ ਵਿੱਚ ਰਿਕਾਰਡ ਹੋਏ, ਜੋ ਤੁਹਾਡੇ ਰੂਬਰੂ ਕੀਤੇ। ਸੋ ਇਹੀ ਬੇਨਤੀਆਂ ਨੇ ਕਿ ਕਿਤੇ ਵੀ ਜਾਂਦੇ ਹੋ, ਕਿਤੇ ਬਾਜ਼ਾਰਾਂ ਦੇ ਵਿੱਚ ਜਾਂਦੇ ਹੋ ਜਾਂ ਕਿਤੇ ਕ੍ਰੋਸਿੰਗ 'ਤੇ ਖੜ੍ਹਦੇ ਹੋ, ਤਾਂ ਖਾਸ ਕਰਕੇ ਧਿਆਨ ਨਾਲ ਖੜ੍ਹਿਆ ਕਰੋ, ਕਿਉਂਕਿ ਜ਼ਿੰਦਗੀ ਕਦੋਂ ਕੁਛ ਖੋਹ ਲਵੇ ਪਤਾ ਨਹੀਂ ਲੱਗਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿ ਸ੍ਰੀ ਅਕਾਲ।